ਮੇਰਾ ਬਾਪੂ ਬਾਹਲਾ ਪਿਆਰ ਕਰਦਾ ਸੀ ਮੈਨੂੰ। ਇਕਲੌਤੀ ਧੀ ਜੋ ਹੋਈ ਮੈਂ। ਨਿੱਕੀ ਹੁੰਦੀ ਤੋਂ ਦੀਪੀ ਪੁੱਤ ਆਖਦਾ ਹੁੰਦਾ ਸੀ। ਸਵੇਰੇ ਉੱਠ ਪਸ਼ੂਆਂ ਨੂੰ ਨੀਰਾ ਚਾਰਾ ਪਾ ਕੇ ਧਾਰਾਂ ਕੱਢਦਾ ਸੀ। ਉੱਠਣ ਤੋਂ ਪਹਿਲਾਂ ਦੁੱਧ ਦਾ ਗਲਾਸ ਭਰ ਕੇ ਮੇਰੇ ਸਿਰਹਾਣੇ ਰੱਖ ਦਿੰਦਾ। ਮਾਂ ਦਾ ਬਚਪਨ 'ਚ ਜਾਣਾ ਕਦੇ ਬਾਪੂ ਨੇ ਮੈਨੂੰ ਮਹਿਸੂਸ ਹੀ ਨਹੀਂ ਹੋਣ ਦਿੱਤਾ। ਸਵੇਰੇ ਜਲਦੀ ਘਰ ਦਾ ਕੰਮ ਨਿਬੇੜ ਬਾਪੂ ਟਰੈਕਟਰ 'ਤੇ ਮੈਨੂੰ ਨਾਲ ਲੈ ਜਾਂਦਾ, ਨਾਲ ਬਿਠਾ ਕੇ ਖੇਤ ਨੂੰ। ਜ਼ਮੀਨ ਬਾਰੇ ਸਭ ਕੁਝ ਦੱਸਦਾ ਰਹਿੰਦਾ। ਹੌਲੀ ਹੌਲਾ ਸਮਾਂ ਬੀਤਿਆ, ਮੈਨੂੰ ਸਕੂਲ ਭੇਜਣ ਲੱਗ ਪਿਆ। ਖੇਤ ਰਸਤੇ ਵਿੱਚ ਹੋਣ ਕਰਕੇ ਕਈ ਵਾਰੀ ਸਕੂਲ ਗੇੜਾ ਮਾਰ ਜਾਂਦਾ। ਲਾਡ ਕਰਦਾ ਹੀ ਬਾਹਲਾ ਸੀ। ਮੈਂ ਪੰਜਵੀਂ ਜਮਾਤ ਤੱਕ ਦੀ ਪੜ੍ਹਾਈ ਦੇ ਨਾਲ ਖੇਤ ਦੇ ਸਾਰੇ ਕੰਮ ਵੀ ਨਿਬੇੜਦੀ ਰਹਿੰਦੀ। ਬਾਪੂ ਇੱਕ ਦਿਨ ਲਾਗਲੇ ਪਿੰਡ ਗਿਆ ਸੀ। ਮੈਂ ਪਿੱਛੋਂ ਆਪ ਰੋਟੀ ਬਣਾ ਲਈ। ਬਾਪੂ ਦੇ ਆਉਣ ਦੀ ਦੇਰ ਸੀ ਕਿ ਮੈਂ ਚਾਅ ਨਾਲ ਰੋਟੀ ਬਾਪੂ ਦੇ ਅੱਗੇ ਰੱਖ ਦਿੱਤੀ। ਬੱਸ ਫੇਰ ਕੀ ਸੀ, ਬੁੱਕਲ 'ਚ ਲੈ ਕੇ ਪਤਾ ਨਹੀਂ ਰੱਬ ਨਾਲ ਕੀ ਗੱਲਾਂ ਕਰ ਰਿਹਾ। ਕਹਿੰਦਾ, ਤੂੰ ਮੇਰੀ ਧੀ ਨਹੀਂ, ਪੁੱਤ ਐ ਪੁੱਤ। ਤੂੰ ਪੜ੍ਹਿਆ ਕਰ, ਰੋਟੀ ਮੈਂ ਆਪੇ ਬਣਾ ਲਿਆ ਕਰੂੰਗਾ। ਬਾਪੂ ਰਾਤ ਨੂੰ ਸੌਣ ਵੇਲੇ ਬਹੁਤ ਦੁਨੀਆਂਦਾਰੀਆਂ ਦੀਆਂ ਗੱਲਾਂ ਕਰਦਾ ਰਹਿੰਦਾ, ਸਮਝਾਉਂਦਾ ਰਹਿੰਦਾ। ਮੈਂ ਸੌਂ ਜਾਂਦੀ, ਪਰ ਬਾਪੂ ਸਿਰ 'ਤੇ ਹੱਥ ਫੇਰਦਾ ਜਾਗਦਾ ਸੌਂ ਜਾਂਦਾ। ਉਹਨੂੰ ਮੇਰੇ ਵੱਡੇ ਹੋਣ ਦਾ ਫਿਕਰ ਵੀ ਸ਼ਾਇਦ ਸਤਾ ਰਿਹਾ ਸੀ। ਕੁਝ ਸਮੇਂ ਬਾਅਦ ਕਾਲਜ ਦਾ ਸਫ਼ਰ ਸ਼ੁਰੂ ਹੋ ਗਿਆ। ਉਹਨਾਂ ਦਿਨਾਂ ਵਿੱਚ ਬੱਸ ਵਗੈਰਾ ਘੱਟ ਹੀ ਸੀ। ਬਾਪੂ ਸ਼ਹਿਰ ਟਰੈਕਟਰ 'ਤੇ ਛੱਡ ਜਾਂਦਾ ਤੇ ਲੈ ਕੇ ਆਉਂਦਾ। ਸਮਾਂ ਲੰਘਦਾ ਗਿਆ ਤੇ ਸਮਾਂ ਨਾਲ ਕਾਲਜ ਵਾਲੀ ਜ਼ਿੰਦਗੀ ਦੇ ਬਦਲਾਵ ਸ਼ੁਰੂ ਹੋ ਗਏ। ਮੈਨੂੰ ਪੰਜਾਬੀ ਸੂਟ ਦਾ ਬਹੁਤ ਸ਼ੌਕ ਸੀ। ਬਾਪੂ ਨੂੰ ਰੰਗ ਦੱਸ ਦੇਣਾ, ਝਟਪਟ ਬਾਪੂ ਸ਼ਹਿਰੋਂ ਸੂਟ ਲਿਆ ਦਿੰਦਾ। ਕਦੇ ਮਹਿੰਗਾ ਸਸਤਾ ਨਹੀਂ ਸੀ ਦੇਖਦਾ। ਇੱਕ ਵਾਰੀ ਬਾਪੂ ਨੇ ਮੇਰੀ ਜਿੱਦ ਕਰਕੇ ਜੁੱਤੀ ਮੁਕਤਸਰ ਤੋਂ ਲਿਆ ਕੇ ਦਿੱਤੀ, ਜੋ ਮੈਂ ਉਹ ਵੀ ਸੀ ਹੁਣ ਲੱਖਾਂ 'ਚ ਵੀ ਨਹੀਂ ਸੀ ਮਿਲਦੀ। ਮੇਰੀ ਕਾਲਜ 'ਚ ਦੀ ਪਹਿਚਾਣ ਵੱਖਰੀ ਹੁੰਦੀ ਸੀ। ਟੀਚਰ ਮੈਨੂੰ ਬਹੁਤ ਪਿਆਰ ਕਰਦੇ ਸੀ। ਮੇਰੇ ਨਾਲ ਵੱਧ ਕੁੜੀਆਂ ਸ਼ਹਿਰ ਦੀਆਂ ਸਨ। ਉਹ ਮੇਰੇ ਪਹਿਰਾਵੇ 'ਤੇ ਖੁਸ਼ ਨਾ ਹੁੰਦੀਆਂ। ਮੈਂ ਕੁਝ ਚਿਰ ਆਪਣੇ ਆਪ ਨੂੰ ਸਮਝੌਤਾ ਕਰਦੀ ਰਹੀ। ਅਸੀਂ ਵਿਹੜੇ ਵਿੱਚ ਪਏ ਸੀ, ਬਾਪੂ ਨੇ ਲਾਲਟੈਨ ਬੁਝਾ ਦਿੱਤੀ। ਝੱਟ ਮੈਂ ਬਾਪੂ ਨੂੰ ਕਹਿਣਾ ਕੁਝ ਕਹਿਣਾ ਚਾਹਿਆ, ਪਰ ਹਿੰਮਤ ਨਾ ਹੋਈ। ਡਰ ਜੂ ਲੱਗਦਾ ਸੀ ਬਾਪੂ ਤੋਂ। ਬੋਲਣ ਦੀ ਦੇਰ ਸੀ ਕਿ ਬਾਪੂ ਕਹਿੰਦਾ, ਦੱਸ ਪੁੱਤ। ਮੈਂ ਕਿਹਾ, ਬਾਪੂ, ਮੈਂ ਆਹ ਸ਼ਹਿਰ ਵਾਲੇ ਕੱਪੜੇ ਪਾ ਲਿਆ ਕਰਾਂ? ਬਾਪੂ ਕਹਿੰਦਾ, ਪੁੱਤ, ਇਹ ਸਾਡਾ ਸੱਭਿਆਚਾਰ ਨਹੀਂ, ਆਪਣਾ ਪੰਜਾਬੀ ਪਹਿਰਾਵਾ ਹੈ। ਸਾਡੀ ਇੱਜ਼ਤ ਤਾਂ ਸਾਡੀ ਸ਼ਾਨ ਹੈ।
ਕਿਸੇ ਦੀ ਹਿੰਮਤ ਨਹੀਂ ਸਾਡੇ ਵੱਲ ਮੁੜ ਕੇ ਦੇਖੇ। ਬਾਕੀ ਮੈਂ ਪੁੱਤ ਕਿਹੜਾ ਤੇਰੇ ਸ਼ੌਕ ਪੂਰੇ ਕਰਨ ਦੀ ਕਮੀ ਛੱਡਦਾਂ। ਪਰ ਉਸ ਟਾਈਮ ਮੈਨੂੰ ਇਹ ਗੱਲਾਂ ਆਮ ਲੱਗੀਆਂ। ਮੈਂ ਜਿੱਦ ਕੀਤੀ, ਬਾਪੂ ਨੇ ਹਾਂ ਕਰ ਦਿੱਤੀ, ਪਰ ਦਿਲੋਂ ਨਹੀਂ। ਸਵੇਰੇ ਮੈਂ ਕਾਲਜ ਲਈ ਤਿਆਰ ਹੋ ਗਈ। ਛੁੱਟੀ ਤੋਂ ਬਾਅਦ ਮੈਂ ਮੇਰੀ ਸਹੇਲੀ ਵੱਡੀ ਦੁਕਾਨ ਤੋਂ ਕੁਝ ਕੱਪੜੇ ਲੈਣ ਲੈ ਕੇ ਘਰ ਆ ਗਈਆਂ। ਸਵੇਰੇ ਜਲਦੀ ਉੱਠ ਚਾਹ ਪਾਣੀ ਕਰਕੇ ਰੋਟੀ ਬਣਾਈ ਤੇ ਤਿਆਰ ਹੋ ਗਈ। ਬਾਪੂ ਬਾਹਰੋਂ ਆ ਗਿਆ, ਪਰ ਉਹ ਚੁੱਪ ਸੀ, ਕੁਝ ਨਾ ਬੋਲਿਆ। ਬਾਪੂ ਨੇ ਟਰੈਕਟਰ ਸਟਾਰਟ ਕੀਤਾ, ਮੈਂ ਨਾਲ ਬੈਠ ਗਈ। ਪਰ ਬਾਪੂ ਨੂੰ ਪਿੰਡ ਵਿੱਚੋਂ ਪਤਾ ਨਹੀਂ ਕਿਉਂ ਲੰਘਣਾ ਔਖਾ ਹੋ ਗਿਆ। ਅਗਲੀ ਰਾਤ ਬਾਪੂ ਬਿਮਾਰ ਹੋ ਗਿਆ। ਮੇਰੇ ਕਹਿਣ ਦੇ ਬਾਵਜੂਦ ਮੈਨੂੰ ਬਾਪੂ ਨੇ ਕਾਲਜ ਨੂੰ ਜਾਣ ਲਈ ਕਹਿ ਦਿੱਤਾ। ਬਾਪੂ ਦੀਆਂ ਅੱਖਾਂ ਨੇ ਪਹਿਲੀ ਵਾਰ ਘੂਰਿਆ ਸੀ। ਬੱਸ ਫੇਰ ਮੈਂ ਕਾਲਜ ਜਾਣ ਲੱਗੀ, ਪਰ ਰਸਤੇ ਵਿੱਚ ਮੁੰਡੇ ਬੁਰੀ ਨਿਗਾਹ ਨਾਲ ਵੇਖਦੇ, ਘੂਰਦੇ। ਮੈਂ ਚੁੱਪ ਕਰ ਕਾਲਜ ਨੂੰ ਤੁਰੀ ਜਾਂਦੀ। ਵਾਪਸ ਆਉਂਦੀ ਫੇਰ ਵੀ ਆਹੀ ਕੁਝ ਸਹਿਣਾ ਪੈਂਦਾ। ਕੁਝ ਚਿਰ ਇੰਜ ਚੱਲਦਾ ਰਿਹਾ। ਬਾਪੂ ਦੀ ਤਬੀਅਤ ਹੋਰ ਜ਼ਿਆਦਾ ਵਿਗੜ ਗਈ, ਜਿਵੇਂ ਉਹਨੂੰ ਕੱਲੀ ਜਾਂਦੀ ਦੇ ਨਾਲ ਵਾਪਰਦੀਆਂ ਗੱਲਾਂ ਦਾ ਪਤਾ ਲੱਗ ਗਿਆ ਹੋਵੇ। ਮੈਂ ਕਈ ਦਿਨ ਬਾਪੂ ਸਿਰਹਾਣੇ ਸਾਰੀ ਸਾਰੀ ਰਾਤ ਬੈਠੀ ਰਹਿੰਦੀ, ਪਰ ਉਹ ਪਤਾ ਨਹੀਂ ਕਿਉਂ ਮੇਰੇ ਨਾਲ ਬੋਲਣ ਦੀ ਕੋਸ਼ਿਸ਼ ਕਰਦਾ, ਪਰ ਮੇਰੇ ਵੱਲ ਵੇਖ ਕੇ ਚੁੱਪ ਕਰ ਜਾਂਦਾ। ਮੈਂ ਚਾਰ ਕੁ ਵਜੇ ਸਵੇਰੇ ਉੱਠ ਚਾਹ ਬਣਾਉਣ ਚਲੀ ਗਈ, ਪਰ ਆਈ ਤਾਂ ਬਾਪੂ ਅੱਖਾਂ ਮੀਚ ਚੁੱਕਿਆ ਸੀ। ਫੇਰ ਮੈਂ ਉਸ ਦਿਨ ਤੋਂ ਬਾਅਦ ਕਾਲਜ ਜਾਣਾ ਬੰਦ ਕਰ ਦਿੱਤਾ। ਕੱਲੀ ਬੈਠੀ ਬਾਪੂ ਬਾਰੇ ਸੋਚਦੀ ਰਹਿੰਦੀ, ਪਰ ਫੇਰ ਹੌਸਲਾ ਕਰਕੇ ਖੇਤ ਦਾ ਕੰਮ ਕਰਨ ਦਾ ਫੈਸਲਾ ਕਰ ਲਿਆ। ਅਗਲੀ ਸਵੇਰ ਬਾਪੂ ਦੇ ਸ਼ੌਕ ਨਾਲ ਲਿਆਂਦੇ ਸੂਟ ਤੇ ਜੁੱਤੀ ਪਾ ਕੇ ਟਰੈਕਟਰ ਖੇਤ ਵੱਲ ਨੂੰ ਮੋੜ ਲਿਆ। ਪਿੰਡ ਵਿੱਚੋਂ ਲੰਘਣ ਲੱਗੀ ਤਾਂ ਮੁੰਡਿਆਂ ਨੇ ਮੁੜ ਕੇ ਨਾ ਵੇਖਿਆ, ਸਗੋਂ ਨੀਵੀਂ ਪਾ ਕੇ ਲੰਘ ਗਏ। ਆਉਂਦੀ ਜਾਂਦੀ ਨੂੰ ਸਭ ਵੱਡੇ ਬਜ਼ੁਰਗ ਪੁੱਤ ਪੁੱਤ ਆਖਣ ਲੱਗੇ। ਮੇਰੀ ਹਿੰਮਤ ਹੋਰ ਵਧ ਗਈ। ਮੈਨੂੰ ਜਿਵੇਂ ਆਰਾਮ ਹੀ ਭੁੱਲ ਗਿਆ ਸੀ। ਮੈਂ ਉੱਠਦੀ ਬਹਿੰਦੀ ਇੱਕੋ ਗੱਲ ਸੋਚਦੀ ਰਹਿੰਦੀ ਕਿ ਮੇਰੇ ਬਾਪੂ ਵੱਲੋਂ ਪੂਰੇ ਕੀਤੇ ਸ਼ੌਕ ਮੇਰੇ ਸ਼ਹਿਰ ਵਾਲੇ ਸ਼ੌਕ ਨਾਲੋਂ ਕਿਤੇ ਵੱਡੇ ਸਨ। ਇਹ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਲੱਗੀ, ਇਸ ਬਾਰੇ ਆਪਣੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ, ਤਾਂ ਕਿ ਸਾਡਾ ਹੋਰ ਵੀ ਇਸ ਤਰ੍ਹਾਂ ਦੀਆਂ ਕਹਾਣੀਆਂ ਸੁਣਾਉਣ ਨੂੰ ਹੌਸਲਾ ਵਧੇ। ਕਹਾਣੀ ਨੂੰ ਵੱਧ ਤੋਂ ਵੱਧ ਲਾਈਕ ਅਤੇ ਚੈਨਲ ਨੂੰ Subscribe ਕਰੋ ਜੀ। ਅੰਤ ਤੱਕ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।